ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Daljit Kaur ਮੋਗਾ, ਸਵਾਗਤ ਆ ਤੁਹਾਡਾ ਸਾਡੇ ਚੈਨਲ ਦੇ ਵਿੱਚ। ਤੇ ਆਪਾਂ ਪਾ ਰਹੇ ਸੀਗੇ ਅਚਾਰ ਪਸ਼ੂਆਂ ਵਾਸਤੇ ਮੱਕੀ ਦਾ। ਅਚਾਰ ਵੀ ਕਾਹਦਾ ਪਾਉਣ ਲੱਗੇ, ਬਸ ਖਲਾਰਾ ਹੀ ਬਾਹਲਾ ਖਿੱਲਰ ਗਿਆ, ਮੀਂਹ ਆ ਗਿਆ। 1 ਤਰੀਕ ਦੇ ਲੱਗੇ ਸੀ, ਨਿੱਤ ਟਰੈਕਟਰ ਖੁੱਭ ਜਿਆ ਕਰਨ, ਬਸ ਉਵੇਂ ਹੀ ਖੋਰੂ ਖੂਰੂ ਜਿਹਾ ਪਾ ਕੇ ਫੇਰ ਆ ਜਾਂਦੇ ਸੀ। ਤੇ ਅੱਜ ਨਿਬੜਿਆ ਅਚਾਰ ਦਾ ਕੰਮ। ਟਰੈਕਟਰਾਂ ਦੀ ਹਾਲਤ ਵੇਖੋ ਕੀ ਬਣ ਗਈ ਹੈ, ਗਾਰੇ ਨਾਲ ਵਿਚਾਰਿਆਂ ਦੀ ਸ਼ਕਲ ਹੀ ਨਹੀਂ ਦਿਖਦੀ ਵੀ ਕਿਹੜਾ ਟਰੈਕਟਰ ਆ। ਤੇ ਅੱਜ ਕੰਮ ਨਿਬੜ ਗਿਆ, ਕਾਗਜ਼ ਪਾਤਾ ਅਚਾਰ ਤੇ। ਗੱਡੀ ਵੀ ਅੱਜ ਧਵਾਈ ਆ ਆਪਾਂ ਬਹੁਤ, ਇਹ ਵੀ ਮਗਰ ਚਾਹ ਰੋਟੀ ਢੋਂਦੇ ਸੀ, ਗੇੜਾ ਵੱਜਦਾ ਸੀ ਤਾਂ ਕਰਕੇ। ਤੇ ਟਾਈਮ ਸ਼ਾਮ ਦੇ 5 ਵਜੇ ਆ। ਇੱਕ ਪਾਸੇ ਇੱਧਰ ਲੁਧਿਆਣੇ ਵਾਲੇ ਪਾਸੇ ਤਾਂ ਹੈਗਾ ਬੱਦਲ ਆ ਕਾਫੀ, ਆਪਣੇ ਬਹੁਤ ਜ਼ਿਆਦਾ ਧੁੱਪ ਆ ਤੇਜ਼। ਹੁਣ ਅਚਾਰ ਤੇ ਪਾਉਣ ਲੱਗੇ ਆ, ਕਾਗਜ਼ ਪਾਤਾ, ਮਿੱਟੀ ਪਾਉਣ ਲੱਗੇ ਆ। ਦਿਖਾਉਂਦੇ ਆ ਤੁਹਾਨੂੰ ਅਚਾਰ ਤੇ ਮਿੱਟੀ ਪਾਉਂਦੇ। ਸਾਰਿਆਂ ਨਾਲੋਂ ਵੱਧ ਤੇ ਜੱਦੋ ਜਹਿਦ ਜ਼ੋਰ ਹਰਕਰਨ ਦਾ ਲੱਗਾ। ਹੁਣ ਸਾਹ ਆਇਆ ਵੀ ਸ਼ੁਕਰ ਅਚਾਰ ਢਕਿਆ ਜਾਊਗਾ, ਪੈ ਗਿਆ ਸਹੀ ਸਲਾਮਤ। ਆ ਪਾਤਾ ਲਿਆ ਕੇ ਕਾਗਜ਼। ਕਾਗਜ਼ ਪਾਉਂਦਿਆਂ ਪਾਉਂਦਿਆਂ ਤੋਂ ਵੀ ਆ ਗਈਆਂ ਸੀ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ ਤਾਂ, ਪਰ ਫਿਰ ਵੀ ਟਲ ਗਿਆ ਰੱਬ। ਤੇ ਮਿੱਟੀ ਪੈ ਜਾਵੇ ਬਸ ਹੁਣ। ਹੋਰ ਸਾਰੇ ਲੋਕਾਂ ਨੇ 30 ਤਰੀਕ ਤੋਂ ਪਹਿਲਾਂ ਪਹਿਲਾਂ ਪਤਾ ਸੀ ਸਾਰਿਆਂ ਨੂੰ ਵੀ 30 31 ਦਾ ਮੀਂਹ ਲਿਖਿਆ ਵਾ। ਬਸ ਇੱਕ ਦਿਨ ਦੀ ਖਾਤਰੀ ਬਸ 29 ਨੂੰ ਪਾਉਂਦੇ ਪਾਉਂਦੇ ਹੀ ਨਾਂਹ ਨਿਕਲੀ ਮੂੰਹ ਚੋਂ ਵੀ ਨਹੀਂ ਚੱਲ ਅੱਜ ਨਹੀਂ ਸਵੇਰੇ। ਤੇ ਮੁੜ ਕੇ ਸਵੇਰ ਤਾਂ 10 ਤਰੀਕ ਤੱਕ ਬਹੁਤ ਖੌਜਣਾ ਪਿਆ। ਹਾਂਜੀ, ਹੋਰ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹਨੇ ਕਿਹਨੇ ਮੀਂਹ 'ਚ ਹੀ ਪਾਇਆ ਅਚਾਰ। ਅਸੀਂ ਤਾਂ ਬਹੁਤ ਆਹ ਅਚਾਰ ਜਿਹੜਾ ਐਤਕੀਂ ਪਾਇਆ, ਇਹ ਤਾਂ ਸਾਨੂੰ ਸਾਰਾ ਕਈਆਂ ਸਾਲਾਂ ਤੱਕ ਯਾਦ ਰਹੂਗਾ ਵੀ ਅਚਾਰ ਵੀ ਪਾਇਆ ਸੀ ਕਿਸੇ ਟਾਈਮ ਖੱਜਲ ਖਰਾਬ ਹੋ ਕੇ। ਹਾਂਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।